ਸਵਾਗਤ ਹੈ ਤੁਹਾਡਾ ਆਪਣੇ ਚੈਨਲ PUNJABSINGH ਤੇ। ਅੱਜ ਜਿਸ ਸ਼ਖਸੀਅਤ ਬਾਰੇ ਆਪਾਂ ਗੱਲਬਾਤ ਕਰਾਂਗੇ, ਨਾਮ ਹੈ ਉਹਨਾਂ ਦਾ Bibisusheelkaurji. ਕੌਣ ਸਨ Bibisusheelkaurji? ਸੋ ਕੀ ਸੀ ਉਹਨਾਂ ਦਾ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਰਿਸ਼ਤਾ? ਸੋ ਆਓ ਜਾਣਦੇ ਹਾਂ। Bibisusheelkaurji, ਜਿੱਥੇ ਬਹੁਤ ਸਾਰੇ ਲੇਖਕਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਪ੍ਰਾਪਤੀਆਂ ਅਤੇ ਕੁਰਬਾਨੀਆਂ ਦੀ ਪ੍ਰਸ਼ੰਸਾ ਕੀਤੀ ਹੈ, ਉੱਥੇ ਕੁਝ ਹੀ ਲੇਖਕਾਂ ਨੇ ਉਸ ਦੀ ਪਤਨੀ Bibisusheelkaurji ਦੀ ਕੁਰਬਾਨੀ ਦਾ ਜ਼ਿਕਰ ਕੀਤਾ। 1708 ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਗੋਬਿੰਦ ਸਿੰਘ ਨੇ ਕੌਮੀ ਸੰਘਰਸ਼ ਨੂੰ ਜਾਰੀ ਰੱਖਣ ਲਈ ਕਿਹਾ ਸੀ। ਪੰਜਾਬ ਵਿੱਚ ਖਾਲਸੇ ਦੀ ਅਗਵਾਈ ਕਰੋ ਅਤੇ ਜ਼ਾਲਮਾਂ ਨੂੰ ਸਜ਼ਾ ਦਿਓ। 1715 ਦੇ ਸ਼ੁਰੂ ਵਿੱਚ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ ਸਿੱਖਾਂ ਨੇ ਗੁਰਦਾਸਪੁਰ ਦੇ ਨੇੜੇ ਕਲਾਨੌਰ ਵਿੱਚ ਕੂਚ ਕੀਤਾ, ਤਾਂ ਉਹ ਸੁਸ਼ੀਲ ਕੌਰ ਅਤੇ ਉਹਨਾਂ ਦੇ ਪੁੱਤਰ ਅਜੇ ਸਿੰਘ ਨੂੰ ਆਪਣੇ ਨਾਲ ਲੈ ਗਿਆ, ਕਿਉਂਕਿ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਜਾਣ ਦੀ ਜਿੱਦ ਕੀਤੀ ਜਾਂ ਜ਼ੋਰ ਪਾਇਆ। ਪੰਜਾਬ ਅਤੇ ਦਿੱਲੀ ਦੇ ਮੁਗਲ ਸਰਦਾਰਾਂ ਨੇ ਬੰਦਾ ਸਿੰਘ ਬਹਾਦਰ ਅਤੇ ਉਸ ਦੇ ਸਿੱਖਾਂ ਨੂੰ ਗੁਰਦਾਸਪੁਰ ਦੇ ਨੇੜੇ ਗੁਰਦਾਸ ਨੰਗਲ ਪਿੰਡ ਦੀ ਇੱਕ ਘੇਰਾਬੰਦੀ ਵਿੱਚ ਇੱਕ ਵੱਡੀ ਤਾਕਤ ਨਾਲ ਘੇਰ ਲਿਆ। ਇਹ ਘੇਰਾਬੰਦੀ ਲਗਭਗ 8 ਮਹੀਨੇ ਜਾਰੀ ਰਹੀ। ਬੰਦਾ ਸਿੰਘ ਬਹਾਦਰ ਅਤੇ ਉਸਦੇ ਜਵਾਨਾਂ ਨੇ ਭਾਰੀ ਔਕੜਾਂ ਦਾ ਮੁਕਾਬਲਾ ਕੀਤਾ ਅਤੇ ਦਲੇਰੀ ਨਾਲ ਆਪਣਾ ਮੈਦਾਨ ਫੜ ਲਿਆ। ਅਚਾਨਕ ਹਮਲਾ ਹੋਣ ਕਾਰਨ ਉਹਨਾਂ ਦਾ ਪ੍ਰਬੰਧ ਖਤਮ ਹੋ ਗਿਆ ਸੀ। ਉਹਨਾਂ ਨੂੰ ਘਾਹ ਤੇ ਪੱਤਿਆਂ ਤੇ ਰਹਿਣਾ ਪੈਂਦਾ ਸੀ, ਪਰ ਬੀਬੀ ਸੁਸ਼ੀਲ ਕੌਰ ਨੇ ਹੌਸਲਾ ਨਹੀਂ ਹਾਰਿਆ। ਇਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਆਪਣੇ ਪਰਿਵਾਰ ਅਤੇ ਭੁੱਖੇ ਸਿਪਾਹੀਆਂ ਸਮੇਤ ਜੋ ਬਚ ਗਏ ਸਨ, ਉਹਨਾਂ ਨੂੰ ਦਸੰਬਰ 1715 ਵਿੱਚ ਕੈਦੀ ਬਣਾ ਲਿਆ ਗਿਆ। ਬੀਬੀ ਸੁਸ਼ੀਲ ਕੌਰ ਨੂੰ ਉਸਦੇ ਬੱਚੇ ਸਮੇਤ ਬਾਕੀ ਕੈਦੀਆਂ ਤੋਂ ਵੱਖ ਕਰਕੇ ਮਹਿਲ ਵਿੱਚ ਲਿਜਾਇਆ ਗਿਆ, ਜਿੱਥੇ ਹੋਰ ਰਾਣੀਆਂ ਰਹਿੰਦੀਆਂ ਸਨ। ਉਸ ਨੂੰ ਦੱਸਿਆ ਗਿਆ ਕਿ ਜੇਕਰ ਉਹ ਧਰਮ ਪਰਿਵਰਤਨ ਲਈ ਸਹਿਮਤ ਨਹੀਂ ਹੋਈ ਤਾਂ ਉਸ ਦੇ ਪਿਆਰੇ ਬੱਚੇ ਨੂੰ ਬੇਰਹਿਮੀ ਨਾਲ ਮਾਰ ਦਿੱਤਾ ਜਾਵੇਗਾ। ਉਸ ਨੇ ਬਿਨਾਂ ਕਿਸੇ ਡਰ ਤੋਂ ਜਵਾਬ ਦਿੱਤਾ, ਜੋ ਮਰਜ਼ੀ ਕਰੋ, ਨਾ ਮੈਂ ਤੇ ਨਾ ਹੀ ਮੇਰਾ ਬੇਕਸੂਰ ਬੱਚਾ ਧਰਮ ਪਰਿਵਰਤਨ ਕਰਨਾ ਚਾਹੇਗਾ। ਅਸੀਂ ਸਿੱਖ ਹਾਂ, ਮੌਤ ਤੋਂ ਨਹੀਂ ਡਰਦੇ। ਉਸ ਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਜਲਾਦ ਨੇ ਬੱਚੇ ਦੇ ਲੰਬੇ ਚਾਕੂ ਨਾਲ ਵਾਰ ਕਰ ਦਿੱਤੇ ਅਤੇ ਉਸ ਦੇ ਟੁਕੜੇ-ਟੁਕੜੇ ਕਰ ਦਿੱਤੇ, ਜਦੋਂ ਬੱਚਾ ਆਪਣੇ ਪਿਤਾ ਦੀ ਗੋਦ ਵਿੱਚ ਬੈਠਾ ਸੀ। ਬੱਚੇ ਦਾ ਕੰਬਦਾ ਦਿਲ ਉਸ ਦੇ ਪਿਤਾ ਦੇ ਮੂੰਹ ਵਿੱਚ ਪਾਇਆ ਗਿਆ। ਉਸ ਨੇ ਪੁਸ਼ਟੀ ਕੀਤੀ ਖਬਰ ਵੀ ਸੁਣੀ ਏ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਵੀ ਟੁਕੜੇ ਕਰ ਦਿੱਤੇ ਗਏ। ਇਹ ਸਾਰੀਆਂ ਖਬਰਾਂ ਸੁਣ ਕੇ ਉਸਨੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਕਿ ਹਰ ਕੋਈ ਉਸ ਦੀ ਨਿਸ਼ਚਾ ਵਿੱਚ ਪੱਕਾ ਸੀ। ਉਹ ਸ਼ਾਂਤ ਸੀ ਅਤੇ ਉਸ ਦੀਆਂ ਵਿਸ਼ੇਸ਼ਤਾਵਾਂ ਵਿੱਚੋਂ ਨੇਕਤਾ ਦਿਖਾਈ ਦਿੰਦੀ ਸੀ। ਇਸ ਸਵੈਮਾਨ ਵਾਲੀ ਔਰਤ ਨੂੰ ਜਦੋਂ ਅਹਿਸਾਸ ਹੋਇਆ ਕਿ ਹੁਣ ਉਸ ਦੀ ਇੱਜ਼ਤ ਖਤਰੇ ਵਿੱਚ ਹੈ, ਤਾਂ ਉਸਨੇ ਆਪਣੀ ਜੀਵਨ ਲੀਲਾ ਖੁਦ ਸਮਾਪਤ ਕਰ ਲਈ। ਸੋ ਇਹ ਸੀ BIBISUSHEELKAURJI ਦੀ ਜੀਵਨੀ, ਉਹਨਾਂ ਦਾ ਜੀਵਨ, ਕਿਵੇਂ ਉਹਨਾਂ ਦਾ ਜੀਵਨ ਬੀਤਿਆ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਵੀਡੀਓ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਉਹਨਾਂ ਨੂੰ ਆਪਣੇ ਪੰਜਾਬ ਬਾਰੇ, ਆਪਣੇ ਇਤਿਹਾਸ ਬਾਰੇ, ਆਪਣੇ ਗੁਰੂਆਂ ਬਾਰੇ, ਆਪਣੇ ਪੀਰਾਂ ਬਾਰੇ ਪਤਾ ਲੱਗ ਸਕੇ। ਸੋ ਤਦ ਤੱਕ ਲਈ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।